ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਰਠ ਮਹੱਲਾ ਤੀਜਾ ਚੌਤੁਕੇ। ਸੱਚੀ ਭਗਤ ਸਤਿਗੁਰ ਤੇ ਹੋਵੈ, ਸੱਚੀ ਹਿਰਦੈ ਬਾਣੀ। ਸਤਿਗੁਰ ਸੇਵੇ ਸਦਾ ਸੁਖ ਪਾਏ, ਹਉਮੈ ਸ਼ਬਦ ਸਮਾਣੀ।
ਹਉਮੈ ਸ਼ਬਦ ਸਮਾਣੀ।
ਬਿਨ ਗੁਰ ਸਾਚੇ ਭਗਤ ਨਾ ਹੋਵੀ, ਹੋਰ ਭੂਲੀ ਫਿਰੈ ਇਆਣੀ। ਮਨ ਮੁਖ ਫਿਰਹਿ ਸਦਾ ਦੁਖ ਪਾਵਹਿ, ਡੂਬ ਮੋਏ ਬਿਨ ਪਾ ਡੂਬ ਮੋਏ ਵਿਣ ਪਾਣੀ।
ਹਾਂਜੀ, ਵੇਣ ਪਾਠ ਹੈ, ਡੂਬ ਮੋਏ ਵੇਣ ਪਾਣੀ।
ਭਾਈ ਰੇ ਸਦਾ ਰਹੋ ਸਰਣਾਈ, ਆਪਣੀ ਨਦਰ ਕਰੇ ਪਤ ਰਾਖੈ, ਹਰ ਨਾਮੋ ਦੇ ਵਡਿਆਈ। ਰਹਾਉ। ਪੂਰੇ ਗੁਰ ਤੇ ਆਪ ਪਛਾਤਾ, ਸ਼ਬਦ ਸੱਚਾ ਵਿਚਾਰਾ। ਹਿਰਦੈ ਜਗ ਜੀਵਨ ਸਾਧ ਵਸਿਆ,
ਹਿਰਦੈ ਜਗ ਜੀਵਨ ਸਦ ਵਸਿਆ, ਹਿਰਦੈ ਪਦ ਤੇ ਯਮਕ ਲਾ ਦੇਣੀ ਹੈ।
ਹਿਰਦੈ ਜਗ ਜੀਵਨ ਸਾਧ ਵਸਿਆ, ਤਾਜ ਕਾਮ ਕ੍ਰੋਧ ਅਹੰਕਾਰਾ।
ਤਾਜ ਇਥੇ ਯਮਕ ਲਾ ਦੇਣੀ ਹੈ, ਤਾਜ ਪੋਲਾ ਹੀ ਪਦ ਉਚਾਰਨ ਕਰਨਾ ਹੈ। ਤਾਜ ਕਾਮ ਕ੍ਰੋਧ ਅਹੰਕਾਰਾ।
ਸਦਾ ਹਜੂਰ ਰਵਿਆ ਸਭ ਠਾਈ, ਹਿਰਦੈ ਨਾਮ ਅਪਾਰਾ। ਜੁਗ ਜੁਗ ਬਾਣੀ ਸ਼ਬਦ ਪਛਾਣੀ, ਨਾਉ ਮੀਠਾ ਮਨਹਿ ਪਿਆਰਾ।
ਨਾਉ ਮੀਠਾ ਮਨ ਹੈ ਪਿਆਰਾ।
ਸਤਿਗੁਰ ਸੇਵ ਜਿਨ ਨਾਮ ਪਛਾਤਾ, ਸਫਲ ਜਨਮ ਜਗ ਆਇਆ। ਹਰ ਰਸ ਚਾਖ ਸਦਾ ਮਨ ਤ੍ਰਿਪਤਿਆ, ਗੁਣ ਗਾਵੈ ਗੁਣੀ ਅਘਾਇਆ। ਕਮਲ ਪ੍ਰਗਾਸ ਸਦਾ ਰੰਗ ਰਾਤਾ, ਅਨਹਦ ਸ਼ਬਦ ਵਜਾਇਆ।
ਅਨਹਦ ਸ਼ਬਦ ਸੰਬੰਧ ਕੀ ਹੈ?
ਅਨਹਦ ਸ਼ਬਦ ਵਜਾਇਆ। ਤਨ ਮਨ ਨਿਰਮਲ ਨਿਰਮਲ ਬਾਣੀ, ਸੱਚੇ ਸੱਚ ਸਮਾਇਆ। RAM ਨਾਮ ਕੀ ਗਾਤ ਕੋਇ ਨਾ ਬੂਝੈ।
ਗਤ ਪਦ ਤੇ ਠਮਕ ਲਾ ਦੇਣੀ ਹੈ। RAM ਨਾਮ ਕੀ ਗਤ ਕੋਇ ਨਾ ਬੂਝੈ।
ਗੁਰਮਤ ਗੁਰਮਤ ਹਿਰਦੈ ਸਮਾਈ, ਗੁਰਮੁਖ ਹੋਵੈ ਸੋ ਮਾਗ ਪਛਾਣੈ।
ਸੋ ਇਸੇ ਤਰ੍ਹਾਂ ਹੀ ਔਂਕੜ ਨਾਲ ਸੋ ਹੋੜਾ ਨਹੀਂ ਲਾ ਦੇਣਾ। ਗੁਰਮੁਖ ਹੋਵੈ ਸੋ ਮਾਗ ਪਛਾਣੈ।
ਹਰ ਰਸ ਰਸਨ ਰਸਾਈ, ਜਾਪ ਤਪ ਸੰਜਮ ਸਭ ਗੁਰ ਤੇ ਹੋਵੈ, ਹਿਰਦੈ ਨਾਮ ਵਸਾਈ। ਨਾਨਕ ਨਾਮ ਸਮਾਲਹਿ ਸੇ ਜਨ ਸੋਹਨ, ਦਰ ਸਾਚੈ ਪਤ ਪਾਈ।
ਸੋਰਠ ਮਹੱਲਾ ਤੀਜਾ ਦੋ ਤੁਕੇ। ਸਤਿਗੁਰ ਮਿਲਿਐ ਉਲਟੀ ਭਈ ਭਾਈ, ਜੀਵਤ ਮਰੈ ਤਾ ਬੂਝ ਪਾਏ। ਸੋ ਗੁਰੂ ਸੋ ਸਿੱਖ ਹੈ ਭਾਈ, ਜਿਸ ਜੋਤੀ ਜੋਤ ਮਿਲਾਏ।
ਸੋ ਗੁਰੂ ਸੋ ਸਿੱਖ ਹੈ ਭਾਈ ਜਿਸ ਜੋਤੀ ਜੋਤ ਮਿਲਾਏ।
ਮਨ ਰੇ ਹਰ ਹਰ ਸੇਤੀ ਲਿਵ ਲਾਏ। ਮਨ ਹਰ ਜਪ ਮੀਠਾ ਲਾਗੈ ਭਾਈ, ਗੁਰਮੁਖ ਪਾਏ ਹਰ ਥਾਏ। ਰਹਾਉ।
ਹਰ ਥਾਏ ਇਕੱਠਾ ਨਹੀਂ ਕਹਿਣਾ, ਗੁਰਮੁਖ ਪਾਏ ਹਰ ਥਾਏ।
ਹਰ ਥਾਇ। ਬੇ ਬਿਨ ਗੁਰ ਪ੍ਰੀਤ ਨ ਊਪਜੈ ਭਾਈ, ਮਨਮੁਖ ਦੂਜੈ ਭਾਏ।
ਰਹਾਉ।
ਟੁਟਹਿ
ਨਹੀਂ ਜੀ,
ਟੁਟਹਿ ਤੋਹ ਤੋਹ ਕੁੱਟਹਿ ਮਨਮੁਖ ਕਰਮ ਕਰਹਿ ਭਾਈ।
ਤੋਹ। ਧਿਆਨ ਨਾਲ ਉਚਾਰਨ ਕਰਨਾ ਹੈ। ਤੋਹ, ਤੋਹ ਨਹੀਂ ਕਹਿ ਦੇਣਾ, ਤੱਤੇ ਹੋੜਾ ਹਾਹੇ ਹੋੜਾ ਤੱਤੇ ਔਂਕੜ ਹਾਹਾ। ਤੋਹ ਤੋਹ ਕੁੱਟੈ ਹੈ, ਇੱਥੇ ਠਮਕ ਹੈ। ਮਨਮੁਖ ਕਰਮ ਕਰਹਿ ਭਾਈ।
ਤੋਹ ਕੁੱਟਹਿ ਮਨਮੁਖ ਕਰਮ ਕਰਹਿ ਭਾਈ, ਪੱਲੇ ਕਿਛੂ ਨਾ ਪਾਏ। ਗੁਰ ਮਿਲਿਐ ਨਾਮ ਮਨ ਰਵਿਆ ਭਾਈ, ਸਾਚੀ ਪ੍ਰੀਤ ਪਿਆਰ। ਸਦਾ ਹਰ ਕੇ ਗੁਣ ਰਵੈ ਭਾਈ।
ਸਦਾ ਹਰ ਕੇ ਗੁਣ ਰਵੈ ਭਾਈ।
ਗੁਰ ਕੈ ਹੇਤ ਅਪਾਰ। ਆਇਆ ਸੋ ਪ੍ਰਵਾਨ ਹੈ ਭਾਈ, ਜੇ ਗੁਰ ਸੇਵਾ ਚਿਤ ਲਾਏ। ਨਾਨਕ ਨਾਮ ਹਰ ਪਾਈਐ ਭਾਈ, ਗੁਰ ਸਬਦੀ ਮਿਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।